ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਦਾ ਸਿੰਘ ਅਤੇ ਬਾਜ ਸਿੰਘ ਗੰਭੀਰ ਵਿਚਾਰਾਂ ਵਿੱਚ ਪਏ ਹੋਏ ਸਨ। ਉਹਨਾਂ ਨੂੰ ਦੁਪਹਿਰ ਵੇਲੇ ਦਾ ਭੋਜਨ ਵੀ ਧਿਆਨ ਨਹੀਂ ਰਿਹਾ। ਜਦ ਬੰਦਾ ਸਿੰਘ ਨੇ ਪੁੱਛਿਆ, ਪੰਜਾਬ ਦੇ ਸਿੱਖਾਂ ਵਿੱਚ ਗੁਰੂ ਜੀ ਬਾਰੇ ਕੋਈ ਸ਼ੱਕ ਸੁਭਾਅ ਤਾਂ ਨਹੀਂ ਹੈ? ਕੋਈ ਅਫਵਾਹ? ਅਜੇ ਤੱਕ ਤਾਂ ਬਿਲਕੁਲ ਨਹੀਂ ਖਾਲਸਾ ਜੀ। ਬਾਬਾ ਵਿਨੋਦ ਸਿੰਘ ਅਤੇ ਕਾਨ੍ਹ ਸਿੰਘ ਨੂੰ ਆਪਣੇ ਬਚਨਾਂ ਉੱਪਰ ਖਰਾ ਉਤਰਨਾ ਚਾਹੀਦਾ ਹੈ। ਦੂਸਰੀ ਗੱਲ ਹੌਸਲੇ ਵਾਲੀ ਇਹ ਹੈ, ਗੁਰੂ ਦਾ ਸੁਨੇਹਾ ਸੁਣਦਿਆਂ ਹੀ ਸਿੰਘ ਪੈਰ ਜੁੱਤੀ ਵੀ ਨਹੀਂ ਪਾਉਂਦੇ। ਭਾਰੀ ਗਿਣਤੀ ਦੇ ਵਿੱਚ ਸਿੰਘ ਸਤਲੁਜ ਦੇ ਪਾਰ ਜੁੜੇ ਬੈਠੇ ਹਨ। ਰੋਪੜ ਦਾ ਹਾਕਮ ਆਪਣੀ ਸੈਨਾ ਲੈ ਕੇ ਪੱਤਣ ਮੱਲੀ ਬੈਠਾ ਹੈ। ਜੇ ਉਹ ਸਿੱਖਾਂ ਨੂੰ ਨਾ ਰੋਕਦਾ, ਹੁਣ ਤੱਕ ਤਾਂ ਇੱਥੇ ਹਜ਼ਾਰਾਂ ਸਿੱਖ ਹੋਰ ਆ ਰਲਣੇ ਸਨ। ਬਾਜ ਸਿੰਘ ਨੇ ਦੱਸਿਆ, ਸਿੰਘ ਜੀ, ਮੁਗਲ ਹਾਕਮਾਂ ਨੂੰ ਖਾਲਸੇ ਦੀਆਂ ਹਰਕਤਾਂ ਦੀ ਸੂਹ ਲੱਗ ਗਈ ਹੈ। ਮੁਸਤਫਾਬਾਦ ਦੇ ਹਾਕਮ ਨੇ ਵੀ ਦਿੱਲੀ ਜਾ ਕੇ ਰੋਣ ਪਿੱਟਣ ਕੀਤਾ ਹੋਏਗਾ। ਸਾਨੂੰ ਪੂਰੀ ਤਿਆਰੀ ਰੱਖਣੀ ਪਏਗੀ। ਹਾਂ, ਇਹ ਨਾ ਹੋਵੇ ਸਰਹੰਦ ਦਾ ਸੂਬੇਦਾਰ ਅਚਾਨਕ ਆ ਪਏ ਤੇ ਸਿੰਘ ਧੁੱਪ 'ਚ ਕਛਹਿਰੇ ਸੁਕਾਉਂਦੇ ਫਿਰਦੇ ਹੋਣ। ਬਾਜ ਸਿੰਘ ਨੇ ਥੋੜ੍ਹਾ ਹੱਸਦਿਆਂ ਕਿਹਾ। ਫਿਰ ਬੋਲਿਆ, ਇਸ ਗੱਲੋਂ ਬੇਫਿਕਰ ਰਹੋ ਖਾਲਸਾ ਜੀ, ਸਰਹਿੰਦ ਦਾ ਸੂਬੇਦਾਰ ਇੰਨੀ ਜਲਦੀ ਪਹਿਲ ਨਹੀਂ ਕਰੇਗਾ। ਬਾਜ ਸਿੰਘ, ਇਸ ਵੇਲੇ ਉਹ ਡਰਿਆ ਹੋਇਆ ਹੈ। ਇਸੇ ਡਰ ਕਾਰਨ ਉਸਨੇ ਗੁਰੂ ਸਾਹਿਬ ਦਾ ਨਾਂਦੇੜ ਤੱਕ ਪਿੱਛਾ ਕੀਤਾ। ਉਹ ਆਪਣੇ ਮਕਸਦ ਵਿੱਚ ਸਫਲ ਵੀ ਹੋ ਗਿਆ। ਸਿੰਘ ਜੀ, ਯਾਦ ਰੱਖਣਾ, ਡਰਿਆ ਹੋਇਆ ਕੁੱਤਾ ਕਈ ਵਾਰ ਵਧੇਰੇ ਖਤਰਨਾਕ ਹੁੰਦਾ ਹੈ। ਬੰਦਾ ਸਿੰਘ ਨੇ ਸਾਵਧਾਨ ਕਰਦਿਆਂ ਕਿਹਾ, ਖਾਲਸਾ ਜੀ, ਪਹਿਲਾਂ ਇਹ ਦੱਸੋ ਰਸਦ ਪਾਣੀ ਅਤੇ ਹੋਰ ਲੋੜਾਂ ਕਿਵੇਂ ਪੂਰੀਆਂ ਹੁੰਦੀਆਂ ਨੇ? ਅਜੇ ਤੱਕ ਕਿਸੇ ਚੀਜ਼ ਦੀ ਘਾਟ ਨਹੀਂ ਆਈ। ਸਿੰਘ ਜੀ, ਪਿੰਡਾਂ ਦੀ ਰਾਖੀ ਬਦਲੇ ਖਾਣ ਪੀਣ ਦਾ ਸਮਾਨ ਚੋਖਾ ਆ ਜਾਂਦਾ ਹੈ। ਜਾਨਵਰਾਂ ਲਈ ਚਾਰੇ ਦਾ ਪ੍ਰਬੰਧ ਵੀ ਹੋ ਜਾਂਦਾ ਹੈ, ਪਰ ਇਸ ਤਰ੍ਹਾਂ ਇੱਕ ਥਾਂ ਪੜਾਅ ਕਰਕੇ ਟਿਕੇ ਰਹਿਣਾ। ਬਾਜ ਸਿੰਘ ਗੁਰੂ ਨਾਲ ਕੀਤੇ ਵਾਅਦੇ ਯਾਦ ਦਿਵਾਉਣ ਲੱਗਾ ਸੀ, ਪਰ ਚੁੱਪ ਕਰ ਗਿਆ। ਬੰਦਾ ਸਿੰਘ ਉਸ ਦਾ ਇਸ਼ਾਰਾ ਸਮਝਦਿਆਂ ਬੋਲਿਆ, ਇੱਥੇ ਟਿਕੇ ਰਹਿਣਾ ਤਾਂ ਮੈਂ ਵੀ ਨਹੀਂ ਚਾਹੁੰਦਾ ਸਿੰਘ ਜੀ। ਸਿੰਘਾਂ ਨੂੰ ਇੱਥੇ ਕੂਚ ਦੀ ਤਿਆਰੀ ਕਰਨ ਲਈ ਪਹਿਲਾਂ ਹੀ ਆਖਿਆ ਹੋਇਆ ਹੈ। ਸਾਡੇ ਮਨੋਰਥ ਵੱਡੇ ਨੇ। ਮੈਂ ਚਾਹੁੰਦਾ ਹਾਂ ਸਤਲੁਜ ਪਾਰ ਵਾਲੇ ਸਿੰਘ ਵੀ ਆ ਮਿਲਣ। ਉਹ ਸਿੱਖਿਅਤ ਨਹੀਂ ਹੋਣਗੇ, ਬਹੁਤਿਆਂ ਨੂੰ ਤਾਂ ਸ਼ਾਇਦ ਹਥਿਆਰ ਵੀ ਨਾ ਪਕੜਨੇ ਆਉਂਦੇ ਹੋਣ। ਉਹਨਾਂ ਨੂੰ ਬਕਾਇਦਾ ਅਭਿਆਸ ਕਰਾਉਣਾ ਹੋਏਗਾ। ਸਾਡਾ ਟਕਰਾਅ ਸ਼ਾਹੀ ਫੌਜ ਨਾਲ ਹੈ, ਜਿਸ ਪਾਸ ਪੂਰੇ ਸਾਧਨ ਨੇ, ਘੋੜੇ, ਹਥਿਆਰ, ਹਾਥੀ, ਤੋਪਾਂ, ਬੰਦੂਕਾਂ। ਉਹਨਾਂ ਦੇ ਮੁਕਾਬਲੇ ਅਸੀਂ ਪਿੰਡਾਂ ਵਾਲਿਆਂ ਦੇ ਰਸਦ ਪਾਣੀ ਉੱਪਰ ਟੇਕ ਰੱਖੀ ਬੈਠੇ ਹਾਂ। ਦੂਸਰੀ ਇੱਕ ਹੋਰ ਵੀ ਭਿਆਨਕ ਸਥਿਤੀ ਹੈ ਸਿੰਘ ਜੀ। ਬੰਦਾ ਸਿੰਘ ਚੁੱਪ ਕਰਕੇ ਬਾਜ ਸਿੰਘ ਦੇ ਚਿਹਰੇ ਵੱਲ ਤੱਕਣ ਲੱਗੇ। ਕਹੋ ਨਾ ਖਾਲਸਾ ਜੀ, ਅਸੀਂ ਹਰ ਸਥਿਤੀ ਨਾਲ ਨਿਪਟਾਂਗੇ। ਬਾਜ ਸਿੰਘ ਦੇ ਬੋਲਾਂ ਵਿੱਚ ਦ੍ਰਿੜਤਾ ਸੀ। ਸਿੰਘ ਵਿਹਲੇ ਬੈਠੇ ਨੇ, ਬੇਕਾਰ। ਵਿਹਲਾ ਬੈਠਣਾ ਬੜਾ ਖਤਰਨਾਕ ਹੁੰਦਾ ਸਿੰਘ ਜੀ। ਇਹਨਾਂ ਨੂੰ ਜਲਦੀ ਕਿਸੇ ਜੰਗ ਵਿੱਚ ਰੁਝਾਉਣਾ ਹੋਵੇਗਾ ਜਾਂ ਕੋਈ ਹੋਰ ਜ਼ਿੰਮੇਵਾਰੀ ਪਾਉਣੀ ਪਏਗੀ। ਨਹੀਂ ਤਾਂ ਸਥਿਤੀ ਅਜਿਹੀ ਬਣ ਜਾਏਗੀ, ਇਹ ਆਪਸ ਵਿੱਚ ਹੀ ਭਿੜ ਜਾਣਗੇ। ਮੁਗਲਾਂ ਨੂੰ ਸਿੱਖਾਂ ਵੱਲੋਂ ਕਿਸੇ ਡਰ ਭੈ ਦੀ ਨੌਬਤ ਹੀ ਨਹੀਂ ਆਏਗੀ। ਇਹਨਾਂ ਜਥਿਆਂ ਉੱਪਰ ਪ੍ਰਭਾਵ ਰੱਖਣ ਵਾਲੇ ਸਿੰਘਾਂ ਦੀ ਵੀ ਕਮੀ ਹੈ।
ਬਾਬਾ ਬਿਨੋਦ ਸਿੰਘ, ਕਾਨ੍ਹ ਸਿੰਘ ਜੈਸੇ ਵੀ ਹਾਲੀ ਪੰਜਾਬ ਰੁਕੇ ਹੋਏ ਨੇ, ਬੰਦਾ ਸਿੰਘ ਨੇ ਬਹੁਤ ਫਿਕਰ ਦੇ ਨਾਲ ਕਿਹਾ। ਸੱਚਮੁੱਚ ਹੀ ਚਿੰਤਾ ਵਾਲੀ ਗੱਲ ਸੀ। ਬਾਜ ਸਿੰਘ ਨੇ ਸੋਚਿਆ, ਜੇ ਫਸਾਦ ਹੋ ਗਏ ਤਾਂ ਸਿੱਖਾਂ ਨੂੰ ਸੰਭਾਲਣਾ ਮੁਸ਼ਕਲ ਹੋ ਜਾਏਗਾ। ਬੰਦਾ ਸਿੰਘ ਦੀ ਪਰੇਸ਼ਾਨੀ ਜਾਇਜ਼ ਹੈ, ਪਰ ਬਾਬਾ ਬਿਨੋਦ ਸਿੰਘ ਅਤੇ ਕਾਨ੍ਹ ਸਿੰਘ ਕਿੱਥੇ ਰਹਿ ਗਏ? ਕੁਝ ਦੇਰ ਬਾਅਦ ਬੰਦਾ ਸਿੰਘ ਨੇ ਕਿਹਾ, ਸਿੰਘ ਜੀ, ਜਦ ਤੱਕ ਢੁਕਵਾਂ ਸਮਾਂ ਨਹੀਂ ਆਉਂਦਾ, ਆਪ ਸਿੰਘਾਂ ਨੂੰ ਜੰਗੀ ਅਭਿਆਸ ਕਰਵਾਓ। ਮੋਰਚੇ ਖੋਦਣ ਦੀ ਜਾਚ ਦੱਸੋ, ਨੇਜਾ ਕਿਸ ਤਰ੍ਹਾਂ ਪਕੜਨਾ ਹੈ, ਵਾਰ ਕਿਸ ਤਰ੍ਹਾਂ ਰੋਕਣਾ ਹੈ, ਹਮਲਾ ਕਿਸ ਤਰ੍ਹਾਂ ਕਰਨਾ ਹੈ। ਖਾਲਸਾ ਜੀ, ਅਸੀਂ ਸਰਹਿੰਦ ਉੱਪਰ ਹਮਲਾ ਕਿਉਂ ਨਹੀਂ ਬੋਲ ਰਹੇ? ਬਾਜ ਸਿੰਘ ਨੇ ਟੋਕਦਿਆਂ ਪੁੱਛਿਆ। ਸਰਹਿੰਦ ਸਾਡਾ ਅਸਲਾ ਨਿਸ਼ਾਨਾ ਹੈ, ਪਰ ਅਜੇ ਪਹਿਲਾਂ ਸਰਹਿੰਦ ਦੀਆਂ ਬਾਹਾਂ ਲੱਤਾਂ ਕੱਟਣੀਆਂ ਪੈਣੀਆਂ ਨੇ। ਆਸ-ਪਾਸ ਦੀਆਂ ਚੌਂਕੀਆਂ ਅਤੇ ਪਰਗਣੇ ਕਬਜ਼ੇ ਵਿੱਚ ਲੈ ਕੇ ਸੂਬੇ ਦੀ ਕਮਰ ਤੋੜਨੀ ਹੋਵੇਗੀ। ਅਜਿਹਾ ਨਹੀਂ ਕਰਾਂਗੇ ਤਾਂ ਸਰਹਿੰਦ ਫਤਿਹ ਕਰਨ ਦੇ ਚੱਕਰ ਵਿੱਚ ਸਾਰੇ ਘਿਰ ਜਾਵਾਂਗੇ। ਸਰਹਿੰਦ ਉੱਪਰ ਹਮਲਾ ਕਰਨ ਸਮੇਂ ਚੁਫੇਰਿਓਂ ਮੈਦਾਨ ਖਾਲੀ ਹੋਣਾ ਚਾਹੀਦਾ। ਬੰਦਾ ਸਿੰਘ ਦੀ ਜੰਗ ਬਾਰੇ ਸੂਝ ਤੋਂ ਬਾਜ ਸਿੰਘ ਦੰਗ ਰਹਿ ਗਿਆ। ਉਹ ਅਜੇ ਵਿਚਾਰਾਂ ਕਰ ਹੀ ਰਹੇ ਸਨ, ਬਾਬਾ ਬਿਨੋਦ ਸਿੰਘ ਅਤੇ ਕਾਨ੍ਹ ਸਿੰਘ ਨੇ ਆ ਫਤਿਹ ਬੁਲਾਈ। ਉਹਨਾਂ ਨੂੰ ਵੇਖਦਿਆਂ ਹੀ ਸਾਰਿਆਂ ਦੇ ਚਿਹਰੇ ਖਿੜ ਗਏ। ਬਾਬਾ ਬਿਨੋਦ ਸਿੰਘ ਹੋਰਾਂ ਕੋਲ ਦੱਸਣ ਲਈ ਕੁਝ ਵੀ ਨਵਾਂ ਨਹੀਂ ਸੀ। ਉਹ ਰੋਪੜ ਲਾਗੇ ਸਤਲੁਜ ਦੇ ਪੱਤਣ ਮੱਲੀ ਬੈਠੇ ਮੁਗਲ ਸੈਨਾ, ਕੀਰਤਪੁਰ ਕੋਲ ਇਕੱਠੇ ਹੋਏ ਭਾਰੀ ਗਿਣਤੀ ਵਿੱਚ ਸਿੰਘ, ਪੰਜਾਬ ਦੇ ਲੋਕਾਂ ਵਿੱਚ ਮੁਗਲਾਂ ਨਾਲ ਫਿਰ ਯੁੱਧ ਕਰਨ ਲਈ ਭਾਰੀ ਉਤਸ਼ਾਹ। ਬੰਦਾ ਸਿੰਘ ਨੇ ਵੀ ਉਹਨਾਂ ਨੂੰ ਤਾਜ਼ਾ ਸਥਿਤੀ ਤੋਂ ਜਾਣੂ ਕਰਵਾਇਆ। ਬੇਮੁਹਾਰੇ ਹੋਏ ਫਿਰਦੇ ਸਿੱਖ ਟੋਲਿਆਂ ਨੂੰ ਆਪਣਾ ਕਾਬੂ ਹੇਠ ਰੱਖਣ ਦਾ ਫਿਕਰ, ਯੁੱਧ ਲਈ ਅਭਿਆਸ ਕਰਵਾਉਣ ਦੀ ਵਿਉਂਤਬੰਦੀ, ਸਰਹਿੰਦ ਦੇ ਨਵਾਬ ਨਾਲ ਟੱਕਰ ਲੈਣ ਲਈ ਯੁੱਧ ਨੀਤੀ, ਕੀਰਤਪੁਰ ਲਾਗੇ ਇਕੱਠੇ ਹੋਏ ਸਿੱਖਾਂ ਨੂੰ ਸਹੀ ਸਲਾਮਤ ਇੱਥੇ ਤੱਕ ਕਿਵੇਂ ਲਿਆਂਦਾ ਜਾਏ, ਅਨੇਕਾਂ ਮਸਲੇ ਸਨ। ਬੰਦਾ ਸਿੰਘ ਇਸ ਕਰਕੇ ਹੌਸਲੇ ਵਿੱਚ ਸੀ। ਹੁਣ ਉਸ ਪਾਸ ਤਜਰਬੇਕਾਰ ਜਥੇਦਾਰ ਸਨ ਤੇ ਉਹ ਸਿੰਘਾਂ ਦੀ ਰਗ ਪਛਾਣਦੇ ਸਨ। ਵੱਡੀ ਫੌਜ ਮੇਰੇ ਅਧੀਨ ਹੈ। ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿਸੇ ਫੌਜ ਦਾ ਸੈਨਾਪਤੀ ਬਣਾਂਗਾ, ਸ਼ਾਹੀ ਸੈਨਾ ਦੀਆਂ ਟੁਕੜੀਆਂ ਉੱਪਰ ਹਮਲਾ ਕਰਾਂਗਾ। ਮੈਂ ਇੱਕ ਬੈਰਾਗੀ ਮਾਧੋ ਦਾਸ, ਮੇਰਾ ਡੇਰਾ, ਮੱਠ, ਮੇਰੇ ਚੇਲੇ ਸਿੰਘ ਮੇਰੇ ਉੱਪਰ ਕਿੰਨਾ ਵਿਸ਼ਵਾਸ ਕਰਨ ਲੱਗੇ ਹਨ। ਇਹ ਬਾਬਾ ਬਿਨੋਦ ਸਿੰਘ, ਕਾਨ੍ਹ ਸਿੰਘ, ਬਾਜ ਸਿੰਘ ਵੱਡੇ ਰੁਤਬਿਆਂ ਵਾਲੇ ਜੋ ਕਹਾ ਸਵੀਕਾਰ ਲੈਂਦੇ ਨੇ। ਇਸ ਵਿੱਚ ਗੁਰੂ ਸਾਹਿਬ ਦੀ ਆਸ਼ੀਰਵਾਦ ਦਾ ਹੱਥ ਹੈ। ਹੋ ਸਕਦਾ ਗੁਰੂ ਜੀ ਨੇ ਕਿਹਾ ਸੀ, ਫਤਿਹ ਹਾਸਲ ਹੋਵੇਗੀ, ਅਸੀਂ ਫਤਿਹ ਦੇ ਰਾਹ ਤੁਰ ਪਏ ਹਾਂ। ਦੁਪਹਿਰ ਢਲ ਰਹੀ ਸੀ। ਹੱਥ ਵਿੱਚ ਸਣੇ ਮਿਆਨ ਤਲਵਾਰ ਫੜੀ ਬੰਦਾ ਸਿੰਘ ਆਪਣੇ ਤੰਬੂ ਤੋਂ ਬਾਹਰ ਖੜ੍ਹਾ। ਦੂਰ ਦਿੱਲੀ ਵਾਲੇ ਪਾਸੇ ਸੂਰਜ ਹੇਠਾਂ ਲਹਿੰਦਾ ਜਾ ਰਿਹਾ ਸੀ।
ਲੰਗਰ ਵਾਲੇ ਪਾਸਿਓਂ ਧੂੰਆਂ ਉੱਠ ਰਿਹਾ ਸੀ ਤੇ ਬਰਤਨ ਖੜਕ ਰਹੇ ਸਨ। ਬੰਦਾ ਸਿੰਘ ਦੇ ਸੂਹੀਏ ਸਿੰਘਾਂ ਖ਼ਬਰ ਦਿੱਤੀ, ਖਾਲਸਾ ਜੀ, ਲਾਗੇ ਹੀ ਸੋਨੀਪਤ ਕਸਬਾ ਹੈ। ਇੱਥੇ ਮੁਗਲਾਂ ਦੀ ਵੱਡੀ ਚੌਕੀ ਹੈ, ਭਾਰੀ ਸ਼ਾਹੀ ਖਜ਼ਾਨਾ ਵੀ ਹੈ। ਜੇ ਉੱਥੇ ਕੋਈ ਹਰਕਤ ਹੁੰਦੀ ਹੈ, ਤੁਰੰਤ ਖ਼ਬਰ ਦੇਣ, ਬੰਦਾ ਸਿੰਘ ਨੇ ਕਿਹਾ। ਸਥਾਨਕ ਪੇਂਡੂਆਂ ਦੇ ਭੇਸ ਵਿੱਚ ਸਿੰਘ ਜਿਵੇਂ ਆਏ ਸੀ, ਉਵੇਂ ਫਤਿਹ ਬੁਲਾ ਕੇ ਚਲੇ ਗਏ। ਮਾਲਵੇ ਇਲਾਕੇ ਵਿੱਚ ਗੁਰੂ ਨਾਲ ਹੋਈਆਂ ਆਖਰੀ ਲੜਾਈਆਂ ਪਿੱਛੋਂ ਮੁਗਲ ਫੌਜਦਾਰ ਅਵੇਸਲੇ ਹੋ ਗਏ ਸਨ। ਸਿੰਘਾਂ ਵੱਲੋਂ ਉਹਨਾਂ ਨੂੰ ਕੋਈ ਖ਼ਤਰਾ ਨਹੀਂ ਸੀ ਰਿਹਾ। ਉਹ ਮਾਣਾਈਆਂ ਕਰਦੇ ਸਨ। ਪਿੰਡਾਂ ਅਤੇ ਛੋਟੇ ਨਗਰਾਂ ਵਿੱਚ ਗੈਰ ਮੁਸਲਿਮ ਇਸਤਰੀਆਂ ਦੀ ਬੇਪਤੀ ਅਤੇ ਹਿੰਦੂ ਰਾਜਪੂਤਾਂ ਤੇ ਸਿੱਖਾਂ ਉੱਪਰ ਜ਼ੁਲਮ ਆਮ ਗੱਲਾਂ ਹੋ ਗਈਆਂ ਸਨ। ਕਿਸੇ ਪਾਸਿਓਂ ਵਿਰੋਧ ਨਹੀਂ ਸੀ ਹੋ ਰਿਹਾ। ਜਦ ਤੋਂ ਬੰਦਾ ਸਿੰਘ ਅਤੇ ਉਸਦੇ ਸਿੰਘਾਂ ਨੇ ਪਿੰਡਾਂ ਦੀ ਰਾਖੀ ਦਾ ਜ਼ਿੰਮਾ ਲਿਆ ਸੀ, ਹੋਰਨਾਂ ਪਿੰਡਾਂ ਦੇ ਲੋਕ ਵੀ ਫਰਿਆਦ ਲੈ ਕੇ ਆਉਣ ਲੱਗੇ। ਮੁਗਲਾਂ ਦੇ ਜ਼ੁਲਮਾਂ ਬਾਰੇ ਸੁਣ ਬੰਦਾ ਸਿੰਘ ਖਿਝ ਉੱਠਿਆ। ਉਸ ਨੂੰ ਸ਼ਿਕਾਇਤਾਂ ਕਰਨ ਆਏ ਲੋਕਾਂ ਉੱਪਰ ਗੁੱਸਾ ਆਉਣ ਲੱਗਾ। ਆਖਦਾ, ਤੁਸੀਂ ਲੋਕ ਹਥਿਆਰ ਕਿਉਂ ਨਹੀਂ ਚੁੱਕਦੇ? ਲੋਕ ਨੀਵੀਆਂ ਪਾ ਲੈਂਦੇ। ਹੁਣ ਬੰਦਾ ਸਿੰਘ ਨੂੰ ਸੋਨੀਪਤ ਕਸਬਾ ਅਤੇ ਮੁਗਲ ਚੌਕੀ ਰੜਕਣ ਲੱਗੀ। ਉਸ ਨੇ ਬਾਬਾ ਬਿਨੋਦ ਸਿੰਘ, ਕਾਨ੍ਹ ਸਿੰਘ, ਬਾਜ ਸਿੰਘ ਅਤੇ ਰਾਮ ਸਿੰਘ ਨੂੰ ਸਲਾਹ ਮਸ਼ਵਰੇ ਲਈ ਸੱਦ ਲਿਆ। ਬੰਦਾ ਸਿੰਘ ਬਾਰੇ ਪੰਜਾਬ ਦੇ ਪਿੰਡਾਂ ਵਿੱਚ ਤਾਂ ਗੱਲਾਂ ਹੋਣ ਲੱਗ ਪਈਆਂ ਸਨ। ਪਾਣੀਪਤ, ਸੋਨੀਪਤ ਅਤੇ ਬਨੂੜ ਦੇ ਆਸ-ਪਾਸ ਗੈਰ ਸਿੱਖ ਲੋਕ ਵੀ ਉਸ ਦੀ ਵਾਹ-ਵਾਹ ਕਰਨ ਲੱਗੇ। ਲੁਟੇਰਿਆਂ, ਡਾਕੂਆਂ ਨੂੰ ਮਾਰ ਭਜਾਉਣ ਸਦਕਾ ਅਤੇ ਪਿੰਡਾਂ ਵਿੱਚ ਸਤਾ ਜਾ ਸਤਾਏ ਜਾ ਰਹੇ ਗਰੀਬਾਂ ਅਤੇ ਦੁਖੀਆਂ ਦੀ ਮਦਦ ਕਰਨ ਲਈ ਲੋਕਾਂ ਵਿੱਚ ਉਸ ਦੀ ਚੰਗੀ ਪੈਠ ਬਣਨ ਲੱਗੀ। ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਉਸ ਕੋਲ ਜਾਣ ਲੱਗੇ। ਛੋਟੀਆਂ-ਛੋਟੀਆਂ ਮੁਗਲ ਚੌਕੀਆਂ, ਜਿਨ੍ਹਾਂ ਦੇ ਮੁਖੀਏ ਜਿਹੜੇ ਆਪਣੇ ਆਪ ਨੂੰ ਬਾਦਸ਼ਾਹ ਤੋਂ ਘੱਟ ਨਹੀਂ ਸਨ ਸਮਝਦੇ, ਬੰਦਾ ਸਿੰਘ ਤੇ ਉਸ ਦੇ ਸਿੰਘਾਂ ਤੋਂ ਖੌਫ ਖਾਣ ਲੱਗੇ। ਕੀ ਪਤਾ ਕਦੋਂ ਆ ਪੈਣ। ਤੇ ਇੱਕ ਸਵੇਰ ਸੂਰਜ ਅਜੇ ਚੜ੍ਹਿਆ ਨਹੀਂ ਸੀ, ਬੰਦਾ ਸਿੰਘ ਨੇ ਆਪਣੇ ਪ੍ਰਮੁੱਖ ਸਲਾਹਕਾਰ ਦੀ ਸਹਿਮਤੀ ਨਾਲ ਸੋਨੀਪਤ ਉੱਪਰ ਧਾਵਾ ਬੋਲ ਦਿੱਤਾ। ਖ਼ਬਰ ਮਿਲਦਿਆਂ ਹੀ ਸੋਨੀਪਤ ਦਾ ਫੌਜਦਾਰ ਸੈਨਾ ਸਮੇਤ ਦਿੱਲੀ ਵੱਲ ਨੱਠ ਗਿਆ। ਸਿੰਘਾਂ ਨੇ ਦੁਪਹਿਰ ਹੋਣ ਤੋਂ ਪਹਿਲਾਂ ਹੀ ਸੋਨੀਪਤ ਉੱਪਰ ਕਬਜ਼ਾ ਕਰ ਲਿਆ। ਸੋਨੀਪਤ ਦੀਆਂ ਗਲੀਆਂ ਵਿੱਚ ਸਿੰਘਾਂ ਦੇ ਜੈਕਾਰੇ ਗੂੰਜ ਉੱਠੇ। ਸਰਕਾਰੀ ਖਜ਼ਾਨਾ ਅਤੇ ਤੋਸ਼ੇਖਾਨਾ ਸਿੰਘਾਂ ਨੇ ਆਪਣੇ ਹੱਥਾਂ ਹੇਠ ਕਰ ਲਿਆ। ਸਿੰਘ ਇੱਕ ਦੂਸਰੇ ਨੂੰ ਛੇੜਨ ਲੱਗੇ, ਸਾਡੇ ਤਾਂ ਹੱਥਾਂ ਦੀ ਖੁਰਕ ਵੀ ਨਹੀਂ ਦੂਰ ਹੋਈ, ਤੁਰਕ ਪਹਿਲਾਂ ਹੀ ਪਿੱਠ ਵਿਖਾ ਗਏ। ਸਿੰਘ ਬੰਦਾ ਸਿੰਘ ਦੀ ਜੈ ਜੈਕਾਰ ਕਰਨ ਲੱਗੇ ਤਾਂ ਬੰਦਾ ਸਿੰਘ ਨੇ ਵਰਜਿਆ, ਜੈ ਗੁਰੂ ਦੀ, ਫਤਿਹ ਗੁਰੂ ਦੀ। ਖਿਆਲ ਰੱਖਿਆ ਜਾਵੇ, ਮੈਂ ਗੁਰੂ ਨਹੀਂ, ਗੁਰੂ ਦਾ ਬੰਦਾ ਹਾਂ। ਬਾਬਾ ਬਿਨੋਦ ਸਿੰਘ ਦੇ ਤੰਬੂ ਵਿੱਚ ਉਸ ਦਾ ਪੁੱਤਰ ਕਾਨ੍ਹ ਸਿੰਘ ਤੇ ਬਾਜ ਸਿੰਘ ਕਾਫੀ ਚਿਰ ਤੋਂ ਮੂੰਹ ਜੋੜੀ ਗੁਫ਼ਤਗੂ ਕਰ ਰਹੇ ਸਨ। ਬਾਬਾ ਬਿਨੋਦ ਸਿੰਘ ਦੇ ਚਿਹਰੇ ਉੱਪਰ ਵਧੇਰੇ ਹੀ ਚਿੰਤਾ ਨਜ਼ਰ ਆਉਂਦੀ ਸੀ। ਉਸ ਲਈ ਵੱਡੀ ਪਰੇਸ਼ਾਨੀ ਇਹ ਸੀ, ਬੰਦਾ ਸਿੰਘ ਦੇ ਹੱਥ ਆਇਆ ਸੋਨੀਪਤ ਦਾ ਸ਼ਾਹੀ ਖਜ਼ਾਨਾ ਵੀ ਸਿੰਘਾਂ ਵਿੱਚ ਤਕਸੀਮ ਕਰ ਦਿੱਤਾ ਸੀ। ਅਸੀਂ ਤਾਂ ਸਮਝਦੇ ਸਾਂ ਇਹ ਬੈਰਾਗੀ ਸਾਧੂ ਕਿਸੇ ਖਾਸ ਮਤਲਬ ਲਈ ਗੁਰੂ ਦਾ ਬੰਦਾ ਬਣਿਆ ਹੋਇਆ। ਇਹ ਤਾਂ ਹੱਲਾ ਬੋਲਣ ਲੱਗਣਾ ਬੋਲਣ ਲੱਗਾ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦਾ, ਨਾ ਹੀ ਇਸ ਨੂੰ ਧਨ ਦਾ ਲਾਲਚ ਹੈ। ਜੋ ਹੱਥ ਲੱਗਦਾ ਹੈ ਸੈਨਿਕਾਂ ਵਿੱਚ ਵੰਡ ਦਿੰਦਾ ਹੈ। ਬਿਨੋਦ ਸਿੰਘ ਨੇ ਡਾਢੀ ਪਰੇਸ਼ਾਨੀ ਨਾਲ ਕਿਹਾ, ਪਿਤਾ ਜੀ, ਇਸ ਵਿੱਚ ਇਸ ਬੈਰਾਗੀ ਦੀ ਕੋਈ ਗਹਿਰੀ ਚਾਲ ਵੀ ਹੋ ਸਕਦੀ ਹੈ। ਸਾਨੂੰ ਬੜਾ ਹੁਸ਼ਿਆਰ ਰਹਿਣਾ ਪਏਗਾ, ਕਾਨ੍ਹ ਸਿੰਘ ਬੋਲਿਆ। ਬਾਜ ਸਿੰਘ, ਵੇਖ ਨਾ, ਸਿੱਖਾਂ ਵਿੱਚ ਇਸ ਦੀ ਬਹਾਦਰੀ ਦੇ ਚਰਚੇ ਹੋ ਰਹੇ ਨੇ। ਹਰ ਕੋਈ ਇਸ ਦੀਆਂ ਸਿਫਤਾਂ ਕਰਨ ਡਿਆ। ਮੈਂ ਤਾਂ ਸੁਣਿਆ ਕਈ ਸਿੱਖ ਇਸ ਨੂੰ ਗੁਰੂ ਸਮਝਣ ਲੱਗ ਪਏ ਨੇ। ਕੋਈ ਇਹਦਾ ਹੁਕਮ ਨਹੀਂ ਟਾਲਦਾ। ਖਾਲਸਾ ਜੀ ਖਾਲਸਾ ਜੀ ਹੁੰਦੀ ਪਈ ਹੈ। ਇਹ ਸਾਧੂ ਸੱਚ ਹੀ ਗੁਰੂ ਨਾ ਬਣ ਬੈਠੇ। ਬਿਨੋਦ ਸਿੰਘ ਬਹੁਤ ਦੁਖੀ ਜਾਪਦਾ ਸੀ। ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਬਿਨੋਦ ਸਿੰਘ ਜੀ? ਸਿੰਘਾਂ ਵਿੱਚ ਵਸਦਾ ਇਸ ਦਾ ਆਦਰ ਮਾਣ ਐਵੇਂ ਨਹੀਂ ਹੋਣ ਲੱਗਾ। ਬੰਦਾ ਸਿੰਘ ਬੜਾ ਸਾਹਸੀ ਹੈ, ਯੁੱਧ ਕਲਾ ਵਿੱਚ ਮਾਹਿਰ ਜਾਪਦਾ ਹੈ, ਮੌਕੇ ਦਾ ਫਾਇਦਾ ਉਠਾਉਣ ਦਾ ਵੱਲ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਇਹ ਸਥਾਨਕ ਲੋਕਾਂ ਨਾਲ ਵਿਗਾੜਦਾ ਨਹੀਂ। ਪਿੰਡਾਂ ਦੇ ਲੋਕ ਇਸ ਨੂੰ ਆਪ ਮਸੀਹਾ ਸਮਝਦੇ ਨੇ। ਬਾਜ ਸਿੰਘ ਬੜਾ ਸੋਚ-ਸੋਚ ਬੋਲ ਰਿਹਾ ਸੀ। ਤੇਰੀਆਂ ਗੱਲਾਂ ਸਹੀ ਹੋ ਸਕਦੀਆਂ ਨੇ ਬਾਜ ਸਿੰਘ। ਇਹ ਜੋ ਸ਼ਾਹੀ ਖਜ਼ਾਨੇ ਦੀਆਂ ਲੁੱਟਾਂ ਮਾਰਾਂ ਕਰਨ ਲੱਗਾ, ਬਹੁਤੇ ਲੋਕ ਲੁੱਟਣ ਦੇ ਲਾਲਚ ਨਾਲ ਹੀ ਇੱਧਰ ਆ ਕੇ ਸ਼ਾਮਲ ਹੋਏ ਨੇ। ਇਸ ਦਾ ਖਮਿਆਜ਼ਾ ਸਾਨੂੰ ਭੁਗਤਣਾ ਪੈ ਸਕਦਾ ਹੈ। ਬੈਰਾਗੀ ਨੂੰ ਆਪਣੀ ਸੀਮਾ ਵਿੱਚ ਰਹਿਣ ਲਈ ਕਹਿਣਾ ਪਏਗਾ। ਬਿਨੋਦ ਸਿੰਘ ਦੇ ਬੋਲਾਂ ਵਿੱਚ ਗੁੱਸਾ ਅਤੇ ਨਾਰਾਜ਼ਗੀ ਸਾਫ਼ ਝਲਕਦੀ ਸੀ। ਕੀ ਕਹਾਂਗੇ ਬਿਨੋਦ ਸਿੰਘ? ਅਜੇ ਤੱਕ ਉਸਨੇ ਹਰ ਕਾਰਵਾਈ ਸਾਡੀ ਸਲਾਹ ਨਾਲ ਕੀਤੀ ਹੈ। ਉਹ ਤਾਂ ਸਹੀ ਹੈ, ਪਰ ਨਹੀਂ ਬਿਨੋਦ ਸਿੰਘ, ਕਾਹਲੀ ਨਾਲ ਕੋਈ ਕਦਮ ਨਹੀਂ ਚੁੱਕਣਾ। ਉਸਨੇ ਕੋਈ ਵੀ ਅਜਿਹਾ ਕੰਮ ਨਹੀਂ ਕੀਤਾ ਜਿਹੜਾ ਗੁਰੂ ਜੀ ਦੇ ਕਹਿਣੇ ਤੋਂ ਬਾਹਰ ਜਾਂਦਾ ਹੋਵੇ। ਬਾਜ ਸਿੰਘ ਨੇ ਦਲੀਲ ਦਿੱਤੀ। ਇਹੀ ਤਾਂ ਸਮਝ ਨਹੀਂ ਆਉਂਦਾ। ਹਮਲਾ ਕਰਦਾ ਹੈ ਤਾਂ ਸਲਾਹ ਨਾਲ, ਲੁੱਟ ਦਾ ਮਾਲ ਵੰਡਦਾ ਹੈ ਤਾਂ ਸਲਾਹ ਨਾਲ, ਯੁੱਧ ਲਈ ਅਗਲੀ ਵਿਉਂਤਬੰਦੀ ਬਣਾਉਂਦਾ ਹੈ ਤਾਂ ਸਲਾਹ ਨਾਲ। ਇਹ ਨਾ ਹੋਵੇ ਇਹ ਬੈਰਾਗੀ ਸਾਨੂੰ ਬਹੁਤੇ ਵੱਡੇ ਮਾਇਆ ਜਾਲ ਵਿੱਚ ਫਸਾ ਲਵੇ। ਨਾਂਦੇੜ ਦਾ ਆਮ ਚਰਚਾ ਸੀ, ਇਹ ਬੈਰਾਗੀ ਤਾਂਤਰਿਕ ਵਿੱਦਿਆ ਜਾਣਦਾ ਹੈ। ਮੁਗਲ ਸੈਨਾ ਉੱਪਰ ਤਾਂਤਰਿਕ ਵਿੱਦਿਆ ਤਾਂ ਨਹੀਂ ਅਜ਼ਮਾ ਰਿਹਾ। ਲੈ ਦੇ ਕੇ ਅਜੇ ਦੋ ਢਾਈ ਝੜਪਾਂ ਹੋਈਆਂ ਨੇ, ਵੱਡੀ ਟੱਕਰ ਤਾਂ ਹਜੇ ਕੋਈ ਬਣੀ ਨਹੀਂ, ਪਰ ਇਸ ਦੇ ਨਾਂ ਦੀ ਦਹਿਸ਼ਤ ਇੰਨੀ ਬਣ ਗਈ ਹੈ ਕਿ ਤੁਰਕ ਸਿਪਾਹੀ ਇਹਦਾ ਨਾਮ ਸੁਣ ਕੇ ਹੀ ਦੌੜਨ ਲੱਗੇ ਹਨ। ਸੋਨੀਪਤ ਦੇਖ ਹੀ ਲਿਆ ਜੋ ਹੋਇਆ। ਬੰਦਾ ਸਿੰਘ ਅਜੇ ਜੂਹ ਵਿੱਚ ਹੀ ਦਾਖਲ ਨਹੀਂ ਸੀ ਹੋਇਆ, ਤੁਰਕ ਦੌੜ ਗਏ। ਬਾਜ ਸਿੰਘ ਨੇ ਦੇਖਿਆ। ਅਜਿਹੀਆਂ ਗੱਲਾਂ ਅਤੇ ਸਿੰਘਾਂ ਦੀ ਚੜ੍ਹਤ ਵੇਖ ਕੇ ਬਾਬਾ ਬਿਨੋਦ ਸਿੰਘ ਨੂੰ ਖੁਸ਼ ਹੋਣਾ ਚਾਹੀਦਾ ਸੀ, ਪਰ ਉਸ ਨੂੰ ਝੋਰਾ ਲੱਗਾ ਹੋਇਆ ਸੀ। ਇਸ ਸਮੇਂ ਇਕਜੁੱਟ ਹੋਣ ਦੀ ਵੱਡੀ ਲੋੜ ਸੀ। ਬਾਜ ਸਿੰਘ ਪਿਓ ਪੁੱਤਰ ਦੀ ਚਿੰਤਾ ਦਾ ਕਾਰਨ ਸਮਝਦਾ ਸੀ। ਬੰਦਾ ਸਿੰਘ ਦੀ ਪ੍ਰਸਿੱਧੀ ਉਹਨਾਂ ਦੀ ਹੈਸੀਅਤ ਜਾਂ ਰੁਤਬੇ ਲਈ ਖਤਰਾ ਬਣ ਸਕਦੀ ਹੈ। ਉਹ ਇੰਨਾ ਹੀ ਬੋਲਿਆ, ਚਲੋ ਦੇਖਦੇ ਹਾਂ ਅੱਗੇ ਕੀ ਹੁੰਦਾ। ਇਸ ਵੇਲੇ ਤਾਂ ਸਾਨੂੰ ਹਰ ਮੁਹਿੰਮ ਵਿੱਚ ਬੰਦਾ ਸਿੰਘ ਦੇ ਨਾਲ ਖੜ੍ਹੇ ਹੋਣਾ ਚਾਹੀਦਾ। ਆਖ ਕੇ ਬਾਜ ਸਿੰਘ ਉੱਠ ਖੜ੍ਹਾ ਹੋਇਆ। ਇਸ ਵੇਲੇ ਬੰਦਾ ਸਿੰਘ ਨਵੇਂ ਆਏ ਸਿੱਖਾਂ ਨੂੰ ਹਨੇਰੇ ਵਿੱਚ ਛਾਪਾਮਾਰ ਯੁੱਧ ਦੇ ਲੜਨ ਦੇ ਦਾਅ ਪੇਚ ਸਮਝਾਉਣ ਲੱਗਾ ਹੋਇਆ ਸੀ। ਉਧਰ ਸ਼ਾਹੀ ਗੁਪਤ ਸੂਹੀਆਂ ਨੇ ਦਿੱਲੀ ਖਬਰ ਪਹੁੰਚਾਈ, ਨਾਨਕ ਪੂਜਾ ਦਾ ਬਾਗੀ ਗੁਰੂ ਵੱਡੀ ਗਿਣਤੀ ਵਿੱਚ ਸਿੱਖ ਲੈ ਕੇ ਸਮਾਣੇ ਉੱਪਰ ਹਮਲਾ ਕਰਨ ਦੀ ਤਿਆਰੀ ਵਿੱਚ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਇਤਿਹਾਸ ਦੇ ਉੱਪਰ ਵੀਡੀਓ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।